ਅਸੀਂ ਗ੍ਰੰਥੀਆਂ ਦੀ ਦੇਖਭਾਲ ਕਰਾਂਗੇ, ਗ੍ਰੰਥੀਆਂ ਦੇ ਸਹਿਯੋਗ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੀ ਸਿੱਖੀ ਆ ਉਹ ਅੱਗੇ ਨੂੰ ਵਧੂ ਫੁੱਲੂਗੀ। ਕਿ ਪਿੰਡਾਂ ਦੇ ਗ੍ਰੰਥੀਆਂ ਨੂੰ ਵਧੀਆ ਸੁੱਖ ਸਹੂਲਤਾਂ ਦਿਓ। ਗ੍ਰੰਥੀਆਂ ਨੂੰ ਜਿੱਥੇ ਕਿਤੇ ਗੱਲ ਸੁਣਦੀ ਆ, ਕੋਈ ਕਹਿੰਦਾ 5000 ਲੈ ਲਾ, ਕੋਈ ਕਹਿੰਦਾ 3000 ਰੁਪਇਆ ਲੈ ਲਾ। ਯਾਰ ਗ੍ਰੰਥੀਆਂ ਨਾਲ ਮਜ਼ਾਕ ਆ। ਤੇ ਜਦੋਂ ਅਸੀਂ ਕਲਾਕਾਰ ਦੀ ਸਟੇਜ ਤੇ ਜਾਂਦੇ ਆ ਤੇ ਉਦੋਂ ਕਈ ਕਈ ਹਜ਼ਾਰ ਉਹੀ ਸੁੱਟ ਆਉਂਦੇ ਆ।
ਨਾ ਆਪਾਂ ਕਦੀ ਸੇਵਾ ਮੰਗੀ ਸੀ ਤੇ ਨਾ ਇਹਨਾਂ ਨੇ ਮੈਨੂੰ ਮੋੜਿਆ ਹੀ ਆ ਵੀ ਜਿੰਨੀ ਸੇਵਾ ਮੈਂ ਕਹਿਣੀ ਓਨਾ ਇਹਨਾਂ ਨੇ ਦੇ ਦੇਣੀ ਆ। ਜਿੱਥੇ ਵੀ ਲੋੜ ਪੈਣੀ ਉੱਥੇ ਇਹਨਾਂ ਨੇ ਸੇਵਾ ਜਿਹੜੀ ਆ ਮੈਨੂੰ ਦੇ ਦੇਣੀ ਆ। ਦੇ ਨਾਲ ਹੀ ਆਪਾਂ ਇੱਥੇ ਆਏ ਹਾਂ, ਇੱਥੇ ਮੱਥਾ ਟੇਕਣ ਵਾਸਤੇ ਆਏ ਹਾਂ, ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਬਾਬਾ ਲੱਖਾ ਸਿੰਘ ਜੀ ਨੂੰ। ਤੇ ਇਹਨਾਂ ਨੇ ਗਰਾਸ ਕੇ ਜਿਹੜਾ ਵਾ ਮਹਾਰਾਜ ਦੀ ਗੁਰੂ ਹਜ਼ੂਰੀ ਵਿੱਚ ਸਰੋਪੇ ਪਾਏ ਆ।
ਇਹ ਗ੍ਰੰਥੀ ਸਿੰਘਾਂ ਨੂੰ ਜੋ ਮਾਣ ਚਾਹੀਦਾ ਉਹ ਮਿਲਦਾ ਨਹੀਂ। ਇੱਕ ਭਈਆ ਦਿਹਾੜੀ ਕਰੇ 700-800 ਰੁਪਈਏ ਦਿਹਾੜੀ ਆ ਗਈ। ਇੱਕ ਗ੍ਰੰਥੀ ਸਿੰਘ ਦੀ ਤਨਖਾਹ ਵੇਖ ਲਓ, ਕਿਤੇ ਗੁਰੂ ਘਰ ਦੇ ਵਿੱਚ ਕੋਈ ਦੇ ਕੇ ਖੁਸ਼ ਨਹੀਂ ਹੈ, 250 ਰੁਪਈਆ ਜਾਂ 300 ਰੁਪਈਆ, ਕਿਉਂਕਿ ਇਹ ਕੋਈ ਤਨਖਾਹ ਨਹੀਂ ਗੀ। ਗੁਰੂ ਦੀ ਆਪਾਂ ਵਜ਼ੀਰ ਦੀ ਸੇਵਾ ਕਰ ਹੀ ਨਹੀਂ ਸਕਦੇ।
ਕਹਿੰਦੇ ਨੇ ਕਿ ਅਗਰ ਸੱਚੇ ਦਿਲ ਦੇ ਨਾਲ, ਸੱਚੇ ਮਨ ਦੇ ਨਾਲ, ਪੂਰਨ ਸ਼ਰਧਾ ਭਾਵਨਾ ਦੇ ਨਾਲ ਗੁਰੂ ਘਰ ਦੀ ਸੇਵਾ ਕੀਤੀ ਜਾਵੇ ਤਾਂ ਰੱਬ ਇੱਕ ਦਿਨ ਉਸ ਦਾ ਫਲ ਜ਼ਰੂਰ ਦਿੰਦਾ ਹੈ। ਤਾਂ ਤਸਵੀਰ ਤੁਹਾਨੂੰ ਇੱਕ ਵਾਰੀ ਵਿਖਾ ਦਿੰਦੇ ਹਾਂ ਕਿ ਇਸ ਵਕਤ ਪਿੰਡ ਸੂਰੋਪੱਡਾ ਦੇ ਵਿੱਚ ਮੌਜੂਦ ਹਾਂ। ਤਾਂ ਇਹ ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਹੈ। ਤਾਂ ਪਿੰਡ ਸੂਰੋਪੱਡਾ ਦੇ Gurdwara Sahib ਵਿਖੇ ਅੱਜ ਇੱਥੇ ਇੱਕ ਸਮਾਗਮ ਜਿਹੜਾ ਉਹ ਹੋਇਆ। ਤਾਂ ਇਸ ਦੇ ਵਿੱਚ ਗ੍ਰੰਥੀ ਸਿੰਘ ਜਿਹੜੇ Gurdwara Sahib ਦੇ ਹੈੱਡ ਗ੍ਰੰਥੀ ਰਹੇ ਨੇ ਅੱਜ ਤੋਂ 18 ਸਾਲ ਪਹਿਲਾਂ, ਤਾਂ ਉਹਨਾਂ ਨੂੰ ਮੁੜ Gurdwara Sahib ਦੀ ਕਮੇਟੀ ਦੇ ਵੱਲੋਂ ਜਿਹੜਾ ਹੈ ਅੱਜ ਇੱਥੇ ਸੇਵਾ ਦਿੱਤੀ ਗਈ ਹੈ। ਤਾਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਸਮਾਗਮ ਸੀਗਾ, ਸਾਡੇ ਪਿੰਡ ਦੇ ਬਾਬਾ ਲੱਖਾ ਸਿੰਘ ਸੀਗੇ, ਉਹ Gurdwara Sahib ਦੇ ਹੈੱਡ ਗ੍ਰੰਥੀ ਸੀਗੇ ਤੇ ਪਿਛਲੇ 18 ਸਾਲ ਤੋਂ ਸੇਵਾ ਨਿਭਾ ਰਹੇ ਸੀ। ਉਹਨਾਂ ਨੇ ਅਣਥੱਕ ਮਿਹਨਤ ਕੀਤੀ ਔਰ 18 ਸਾਲ ਦੇ ਵਿੱਚ ਉਹਨਾਂ ਨੇ ਦਿਲੋਂ ਦਿਲੋਂ ਗੁਰਦੁਆਰੇ ਦੀ ਸੇਵਾ ਕੀਤੀ ਹੈ। ਔਰ ਉਹ ਪਰਿਵਾਰ ਸਾਰਾ ਪਰਮਾਤਮਾ ਦਾ ਨਾਂ ਲੈਣ ਵਾਲਾ ਸਾਰਾ ਹੀ ਪਰਿਵਾਰ ਅੰਮ੍ਰਿਤਧਾਰੀ ਹੈ। ਸੋ ਜੋ ਉਹਨਾਂ ਨੇ ਸੇਵਾ ਕੀਤੀ ਹੈ, ਜਿੰਨੀ ਉਹਨਾਂ ਨੂੰ ਪਿੰਡ ਨੇ ਮਾਣ ਬਖਸ਼ਿਆ, ਸ਼ਾਇਦ ਹੀ ਕਿਸੇ ਨੂੰ ਹੋਵੇ। ਸੋ ਮੈਂ ਤਾਂ ਇਹ ਗੱਲ ਇੱਕ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ Gurdwara Sahib ਦੇ ਗ੍ਰੰਥੀ ਆ ਨਾ, ਉਹਨਾਂ ਦਾ ਹਰੇਕ ਪੰਚਾਇਤ ਨੂੰ, ਹਰੇਕ ਕਮੇਟੀ ਨੂੰ ਉਹਨਾਂ ਦਾ ਖਿਆਲ ਰੱਖਣਾ ਚਾਹੀਦਾ ਕਿ ਉਹਨਾਂ ਦੇ ਬੱਚੇ ਆ, ਉਹਨਾਂ ਮਹਿੰਗਾਈ ਦਾ ਬਹੁਤ ਦੌਰ ਆ ਕਿ ਜੇਕਰ ਅਸੀਂ ਗ੍ਰੰਥੀਆਂ ਦੀ ਦੇਖਭਾਲ ਕਰਾਂਗੇ, ਗ੍ਰੰਥੀਆਂ ਦੇ ਸਹਿਯੋਗ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੀ ਸਿੱਖੀ ਆ ਉਹ ਅੱਗੇ ਨੂੰ ਵਧੂ ਫੁੱਲੂਗੀ। ਅਸੀਂ ਇੱਕ ਗੱਲ ਵੇਖ ਲਈਏ ਕਿ ਗਾਉਣ ਵਾਲਿਆਂ ਨੂੰ ਅਸੀਂ ਲੱਖਾਂ ਰੁਪਈਆ ਇੱਕੇ 2-1.5 ਘੰਟੇ ਦਾ ਲੱਖਾਂ ਰੁਪਈਆ ਦੇ ਦਿੰਦੇ ਆ। ਤੇ ਜਿਹੜਾ Gurdwara Sahib ਦਾ ਗ੍ਰੰਥੀ ਹੁੰਦਾ, ਉਹਨੇ ਚੰਗੀ ਗੱਲ ਦੱਸਣੀ ਆ, ਤੇ ਜਿਹੜਾ ਕਲਾਕਾਰ ਆ ਉਹਨੇ ਗੰਦੀਆਂ ਮੰਦੀਆਂ ਗੱਲਾਂ ਕਰੇ, ਸਾਡੀ ਧੀਆਂ ਭੈਣਾਂ ਦੇ ਵਿੱਚ ਹੋ ਕੇ ਵਿਚਰ ਕੇ ਉਹਨੇ ਚਲੇ ਜਾਣਾ। ਸੋ ਜੋ ਬਾਬਾ ਲੱਖਾ ਸਿੰਘ ਜੀ ਨੇ ਸਾਡੇ ਪਿੰਡ ਦੇ ਵਿੱਚ ਸੇਵਾ ਕੀਤੀ ਆ, ਅਸੀਂ ਉਹ ਤੋਂ ਬਹੁਤ ਖੁਸ਼ ਆ। ਔਰ ਅੱਜ ਤੋਂ 18 ਸਾਲ ਪਹਿਲਾਂ ਸਾਡੇ ਪਿੰਡ ਦੇ ਹੀ ਗ੍ਰੰਥੀ ਰਹੇ ਬਾਬਾ ਗੁਰਦੀਪ ਸਿੰਘ ਸਨ ਆਫ ਤਰਲੋਕ ਸਿੰਘ, ਪਿੰਡ ਸੂਰੋਪੱਡਾ, ਉਹ ਸੇਵਾ ਕਰਦੇ ਸੀ। ਉਹਨਾਂ ਅਚਾਨਕ ਉਹਨਾਂ ਦਾ ਬਾਹਰਲੀ ਕੰਟਰੀ ਦਾ ਕੰਮ ਬਣਿਆ ਤੇ ਉਹਨਾਂ ਨੇ ਆਪਣੀ ਚਲਦੀ ਸੇਵਾ ਬਾਬਾ ਲੱਖਾ ਸਿੰਘ ਜੀ ਨੂੰ ਅੱਜ ਤੋਂ 18 ਸਾਲ ਪਹਿਲਾਂ ਸਰੋਪਾ ਪਾ ਕੇ ਬਾਬਾ ਗੁਰਦੀਪ ਸਿੰਘ ਨੂੰ ਸੌਂਪਤੀ। ਤੇ ਬਾਬਾ ਗੁਰਦੀਪ ਸਿੰਘ ਨੇ ਉਹ ਆਪ ਬਾਹਰ ਜਾ ਕੇ ਰਹੇ, ਉਸ ਤੋਂ ਬਾਅਦ ਚ ਆ ਕੇ ਇਸ ਟਾਈਮ ਵੀ ਉਦੋਂ ਨੰਗਲ ਪਿੰਡ ਦੇ ਗ੍ਰੰਥੀ ਆ। ਔਰ ਪਿੰਡ ਨੇ ਇੰਨਾ ਜ਼ੋਰ ਪਾਇਆ, ਇੰਨਾ ਜ਼ੋਰ ਪਾਇਆ, ਬਾਬਾ ਗੁਰਦੀਪ ਸਿੰਘ ਦੀ ਅਸੀਂ ਵਾਹ ਨਹੀਂ ਜਾਣ ਦਿੱਤੀ ਸਾਡੇ ਪਿੰਡ ਵਾਲਿਆਂ ਨੇ ਕਿ ਜੇ ਤਰੀਕੇ ਨਾਲ ਤੁਸੀਂ 18 ਸਾਲ ਪਹਿਲਾਂ ਸੇਵਾ ਕਰਦੇ ਹੋ, ਉਸ ਤਰੀਕੇ ਨਾਲ ਸੰਭਾਲੋ। ਸੋ ਪਿੰਡ ਦੇ ਗ੍ਰੰਥੀ ਦਾ ਬੜਾ ਸੁੱਖ ਹੁੰਦਾ ਹੈ। ਸੋ ਬਾਬਾ ਗੁਰਦੀਪ ਸਿੰਘ ਨੇ ਬੜੇ ਸਾਡੀ ਜ਼ੋਰ ਨਾਲ ਸਾਡੀ ਗੱਲ ਮੰਨੀ ਹੈ। ਤੋ ਮੈਂ ਅਖੀਰ ਫਿਰ ਸਾਰੀ ਦੁਨੀਆ ਨੂੰ, ਵਰਲਡ ਦੇ ਵਿੱਚ ਇੱਕ ਬੇਨਤੀ ਕਰਦਾ ਕਿ ਪਿੰਡਾਂ ਦੇ ਗ੍ਰੰਥੀਆਂ ਨੂੰ ਵਧੀਆ ਸੁੱਖ ਸਹੂਲਤਾਂ ਦਿਓ, ਪਿੰਡਾਂ ਦੇ ਗ੍ਰੰਥੀਆਂ ਨੂੰ ਕਥਾ ਸੁਣਨ ਦਾ, ਕਥਾ ਬੋਲਣ ਦਾ, ਕਥਾ ਕਰਨ ਦਾ ਉਹਨਾਂ ਨੂੰ ਮਾਣ ਬਖਸ਼ੋ ਤੇ ਉਹਨਾਂ ਦੀ ਸੇਵਾ ਕਰੋ। ਜੇਕਰ ਜਿਸ ਤਰੀਕੇ ਨਾਲ ਸਾਡੀ ਸਿੱਖ ਕੌਮ ਨਾਲ ਹੋ ਰਿਹਾ, ਸਾਡੀਆਂ ਪੰਚਾਇਤਾਂ ਨੇ, ਸਾਡੇ ਮੁਖੀਆਂ ਨੇ ਸਿੱਖੀ ਵੱਲ ਧਿਆਨ ਨਾ ਦਿੱਤਾ ਤੇ ਆਉਣ ਵਾਲਾ ਸਮਾਂ ਸਾਡੀ ਕੌਮ ਦਾ ਨਿਘਾਰ ਵੱਲ ਜਾਏਗਾ।
ਸਰਪੰਚ ਸਾਹਿਬ, ਅੱਜ ਜਿਹੜਾ ਇਹਨਾਂ ਨੂੰ 18 ਸਾਲ ਬਾਅਦ ਭਾਈ ਸਾਹਿਬ ਨੂੰ ਇਹ ਪਿੰਡ ਦੀ ਜਿਹੜੀ Gurdwara Sahib ਦੀ ਸੇਵਾ ਸੌਂਪੀ ਗਈ, ਉਹਦਾ ਮੁੱਖ ਕਾਰਨ ਕੀ ਹੈ? ਕੋਈ ਨਵੇਂ ਗ੍ਰੰਥੀ ਵੀ ਹੋਣਗੇ?
ਵੇਖੋ, ਸਾਡਾ ਪਿੰਡ ਬਹੁਤ ਵਧੀਆ, ਸਾਡੇ ਪਿੰਡ ਦੀ ਕੋਈ ਕੁਆਲਿਟੀ ਆ। ਜੋ ਗੱਲ ਸਾਡਾ ਪਿੰਡ ਕਰਦਾ ਨਾ, ਸਾਡੇ ਪਿੰਡ ਦੇ ਵਿੱਚ ਕਿਸੇ ਇੱਕ ਜੀ ਨੇ, ਵੇਖੋ ਕੋਈ 1100 ਦੀ ਆਬਾਦੀ ਆ ਬੱਚਿਆਂ ਸਮੇਤ, ਤੇ ਉਹਦੇ ਵਿੱਚੋਂ ਕਿਸੇ ਨੇ ਵੀ ਬਾਬਾ ਗੁਰਦੀਪ ਸਿੰਘ ਦਾ ਵਿਰੋਧ ਨਹੀਂ ਕੀਤਾ ਕਿ ਬਾਬਾ ਲੱਖਾ ਸਿੰਘ ਦੀ ਥਾਂ ਤੇ ਬਾਬਾ ਗੁਰਦੀਪ ਸਿੰਘ ਨੂੰ ਕਿਉਂ ਲਾਇਆ ਜਾ ਰਿਹਾ। ਉਹ ਸਿਰਫ ਇਹਨਾਂ ਨੂੰ ਚੰਗਿਆਈ ਦਾ ਕਰਕੇ। ਤੁਸੀਂ ਇੱਕ ਗੱਲ ਵੇਖੋ, ਕਿਸੇ ਵੀ ਮਹਿਕਮੇ 'ਚ ਬੰਦਾ ਰਿਟਾਇਰ ਹੁੰਦਾ ਨਾ, ਤੇ ਜੇ ਉਹ ਵਧੀਆ ਬੰਦਾ, ਚਾਹੇ ਮਹਿਕਮਾ ਉਹਨੂੰ ਘੱਟ ਤਨਖਾਹ ਦੇਵੇ, ਉਹਨੂੰ ਦੁਬਾਰਾ ਫੇਰ ਲੈਂਦਾ ਕਿ ਵਧੀਆ ਕੰਮ ਕਰਦਾ। ਤੇ ਜੇ 18 ਸਾਲ ਬਾਅਦ ਸਾਨੂੰ ਬਾਬਾ ਗੁਰਦੀਪ ਨੂੰ ਅਸੀਂ ਅੱਜ ਤੋਂ 18 ਸਾਲ ਪਹਿਲਾਂ ਕਸਵੱਟੀ ਤੇ ਲਾ ਲਿਆ ਸੀ, ਜਦੋਂ ਸੁਨਿਆਰਾ ਕਸਵੱਟੀ ਤੇ ਲਾ ਲੈਂਦਾ, ਸੋਨੇ ਦਾ ਪਤਾ ਲੱਗ ਜਾਂਦਾ। ਤੇ ਸਾਡੇ ਨਗਰ ਨੇ ਇਹਨੂੰ ਪਰਖਿਆ ਤੇ ਬੀਬੀਆਂ ਸਮੇਤ ਕੋਈ ਵੀ ਇਹੋ ਜਿਹਾ ਜੀ ਨਹੀਂ ਰਿਹਾ ਜਿਹਨੇ ਨਹੀਂ ਕਿਹਾ ਕਿ ਬਾਬਾ ਗੁਰਦੀਪ ਸਿੰਘ ਨੂੰ ਗੁਰਦੁਆਰੇ ਦੀ ਸੇਵਾ ਸੰਭਾਲੋ।
ਤੇ ਕਿਵੇਂ ਵੇਖਦੇ ਹੋ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਪਾਠੀ ਸਿੰਘ ਨੇ, ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਨੇ, ਉਹਨਾਂ ਨੂੰ ਕਾਫੀ ਮੁਸ਼ਕਲਾਂ ਜਿਹੜੀਆਂ ਆਉਂਦੀਆਂ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਮੈਂ ਤੇ ਇੱਕ ਗੱਲ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਪੰਚਾਇਤਾਂ ਨੂੰ ਦਖਲ ਦੇਣਾ ਪੈਣਾ Gurdwara Sahib ਦੇ ਵਿੱਚ। ਉਹ ਮੈਂ ਨਹੀਂ ਕਹਿੰਦਾ ਕਿ Gurdwara Sahib ਦੀ ਕੋਈ ਇਮਾਰਤ ਬਣਾਉਣੀ ਜਾਂ ਕੁਛ ਕੋਈ ਕਿਸੇ ਕੰਮ ਵਾਸਤੇ, ਉਹ ਗ੍ਰੰਥੀਆਂ ਦੀ ਦੇਖਭਾਲ ਵਾਸਤੇ, ਗ੍ਰੰਥੀਆਂ ਨੂੰ ਅੱਗੇ ਵਧਣ ਵਾਸਤੇ ਉਹਨਾਂ ਦੀ ਮਦਦ ਕਰੀਏ, ਉਹਨਾਂ ਦੇ ਬਾਲ ਬੱਚਿਆਂ ਵਾਸਤੇ ਸੋਚੀਏ। ਕਿਉਂਕਿ ਜੇ 18 ਸਾਲ ਲੰਘ ਕੇ ਬਾਬਾ ਜੀ ਗਏ ਆ, ਜੇ ਕਿਤੇ ਸਰਕਾਰੀ ਜੋਬ, ਮੈਂ ਸਰਕਾਰੀ ਜੋਬ ਕਰਦਾ ਰਿਟਾਇਰ ਹੋਇਆ ਤੇ ਮੇਰੇ ਕਲਾਸ ਫੈਲੋ ਸੀਗੇ, ਤੇ ਜੇਕਰ ਮੈਂ ਹੁਣ ਬਹੁਤ ਤਗੜੀ ਰਕਮ ਮਹਿਕਮੇ ਤੋਂ ਮੈਂ ਵਸੂਲ ਕੀਤੀ ਆ ਵੀ ਜੋ ਮੈਨੂੰ ਫੰਡ ਮਿਲੇ ਆ, ਤੇ ਜੇ ਬਾਬਾ ਬਾਬਾ ਲੱਖਾ ਸਿੰਘ ਲੱਗਾ ਹੁੰਦਾ ਤੇ ਉਹਨੇ ਵੀ ਤੇ ਲੈਣੇ ਸੀ ਨਾ। ਸੋ ਅਸੀਂ ਪਿੰਡ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਪੱਤਰਕਾਰ ਸਾਹਿਬ ਕਿ ਬਾਬਾ ਲੱਖਾ ਸਿੰਘ ਜੀ ਨੂੰ ਮੈਂ ਕਮੇਟੀ ਨੂੰ ਮੈਂ ਹੱਥ ਜੋੜ ਕੇ ਬੇਨਤੀ ਵੀ ਕੀਤੀ ਤੇ ਕਮੇਟੀ ਨੇ ਮੇਰੀ ਸਵੀਕਾਰ ਵੀ ਕੀਤੀ ਆ ਕਿ ਜੇ ਕੱਲ੍ਹ ਨੂੰ ਬਾਬਾ ਲੱਖਾ ਸਿੰਘ ਦੇ ਪਰਿਵਾਰ ਦੀ ਕਿਸੇ ਬੱਚੇ ਦੀ ਸ਼ਾਦੀ ਹੁੰਦੀ ਹੈ ਤੇ ਅਸੀਂ ਤਨੋਂ ਮਨੋਂ ਤੇ ਧਨੋਂ ਉਹਦੀ ਮਦਦ ਕਰਨੀ ਹੈ, ਕਿਉਂਕਿ ਅਜੇ ਬੱਚਾ ਛੋਟਾ ਹੈ ਤੇ ਕਿਤੇ ਜੌਬ ਤੇ ਲੱਗਾ ਨਹੀਂ ਤੇ ਪਰਿਵਾਰ ਨੂੰ ਪਾਲਣਾ ਬੜਾ ਔਖਾ ਹੋ ਜਾਂਦਾ ਹੈ ਮਹਿੰਗਾਈ ਦੇ ਯੁੱਗ ਦੇ ਵਿੱਚ। ਬੀਬੀ ਬੜੀ ਭਲੀ ਮਾਨਸ ਆ, ਬੀਬੀ ਜਸਵੀਰ ਕੌਰ ਆ, ਸਾਡਾ ਪਰਿਵਾਰ ਹੈ। ਸੋ ਅਸੀਂ ਤੇ ਇਹੀ ਬੇਨਤੀ ਕਰਾਂਗੇ ਕਿ Gurdwara Sahib ਦੇ ਗ੍ਰੰਥੀਆਂ ਨੂੰ ਪੰਚਾਇਤਾਂ ਇੰਟਰਫੇਅਰ ਕਰਕੇ ਗ੍ਰੰਥੀਆਂ ਨੂੰ ਜਿੱਥੇ ਕਿਤੇ ਗੱਲ ਸੁਣਦੀਆਂ, ਕੋਈ ਕਹਿੰਦਾ 5000 ਲੈ ਲਾ, ਕੋਈ ਕਹਿੰਦਾ 3000 ਰੁਪਇਆ ਲੈ ਲਾ, ਯਾਰ ਗ੍ਰੰਥੀਆਂ ਨਾਲ ਮਜ਼ਾਕ ਆ। ਤੇ ਜਦੋਂ ਅਸੀਂ ਕਲਾਕਾਰ ਦੀ ਸਟੇਜ ਤੇ ਜਾਂਦੇ ਹਾਂ ਤੇ ਉਦੋਂ ਕਈ ਕਈ ਹਜ਼ਾਰ ਉਹ ਹੀ ਸੁੱਟ ਆਉਂਦੇ ਹਾਂ। ਸੋ ਇਹਨਾਂ ਬੰਨਿਆਂ ਗੰਨਿਆਂ ਵੱਲੋਂ ਮੁੜ ਕੇ Guru Granth Sahib ਦੀ ਹਾਜ਼ਰੀ ਵਾਸਤੇ ਬਾਬਾ ਲੱਖਾ ਸਿੰਘ 2:30 ਵਜੇ ਉੱਠਦੇ ਸੀ, ਪਹਿਲੋਂ ਘਰ ਪੰਜਾਂ ਬਾਣੀਆਂ ਦਾ ਪਾਠ ਕਰਦੇ, ਫਿਰ Gurdwara Sahib ਆਉਂਦੇ ਸੀ, ਫਿਰ Gurdwara Sahib ਆ ਕੇ ਉਹਨਾਂ ਨੇ ਪਾਠ ਕਰਨਾ। ਇੱਦਾਂ ਹੀ ਬਾਬਾ ਗੁਰਦੀਪ ਸਿੰਘ ਹੈ, ਇਹਨਾਂ ਦੇ ਘਰ ਦੇ ਵਿੱਚ ਜਿਸ ਕਮਰੇ 'ਚ ਇਹ ਆਪਣੀ ਰੈਸਟ ਕਰਦੇ ਆ, ਮਤਲਬ ਨਹੀਂ ਉੱਥੇ ਕੋਈ ਜੁੱਤੀ ਪਾ ਕੇ ਜਾ ਸਕੇ। ਵਧੀਆ ਇਨਸਾਨ ਆ, ਵਧੀਆ ਇਨਸਾਨ ਸੁਣ ਕੇ ਇਸ ਤੇ ਵੇਖ ਕੇ ਅਸੀਂ ਤੇ ਦੁਬਾਰਾ ਇਹਨਾਂ ਨੂੰ ਚੁਣਿਆ।
ਤਾਂ ਬਿਲਕੁਲ ਇਸ ਵਕਤ ਬਾਬਾ ਗੁਰਦੀਪ ਸਿੰਘ ਜੀ ਜਿਹੜੇ ਜਿਨ੍ਹਾਂ ਨੂੰ 18 ਸਾਲ ਬਾਅਦ ਇਹ ਸੇਵਾ ਸੌਂਪੀ ਗਈ ਹੈ, ਤਾਂ ਉਹਨਾਂ ਦਾ ਮਾਨ ਸਨਮਾਨ ਵੀ ਪਿੰਡ ਦੇ ਲੋਕਾਂ ਦੇ ਵੱਲੋਂ ਕੀਤਾ ਗਿਆ। ਬਾਬਾ ਜੀ, ਕਿਸ ਤਰ੍ਹਾਂ ਵੇਖਦੇ ਹੋ, 18 ਸਾਲ ਪਹਿਲਾਂ ਵੀ ਤੁਸੀਂ ਇਹ Gurdwara Sahib ਦੀ ਸੇਵਾ ਕਰਕੇ ਗਏ ਹੋ ਤੇ ਅੱਜ ਤੁਹਾਨੂੰ ਫਿਰ ਜਿਹੜਾ ਪਿਆਰ ਦੇ ਨਾਲ, ਸਨੇਹ ਦੇ ਨਾਲ ਜਿਹੜਾ ਪਿੰਡ ਨੇ ਇਹ ਜ਼ਿੰਮੇਵਾਰੀ ਸੌਂਪੀ ਹੈ ਜੀ?
ਹਾਂਜੀ, ਬਹੁਤ ਪਿਆਰ ਸਤਿਕਾਰ ਦੇ ਨਾਲ ਅੱਗੇ ਵੀ ਸੇਵਾ ਕੀਤੀ ਆ। ਸੰਗਤ ਨੇ ਬਹੁਤ ਸਹਿਯੋਗ ਦਿੱਤਾ ਵਾ, ਸਾਰੇ ਨਗਰ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਮੇਰਾ ਸਹਿਯੋਗ ਦਿੱਤਾ ਵਾ। ਕੋਈ ਵੀ ਸੇਵਾ ਵੱਲੋਂ ਕੋਈ ਵੀ ਮੈਨੂੰ ਰਹਿਣ ਨਹੀਂ ਦਿੱਤਾ। ਨਾ ਆਪਾਂ ਕਦੀ ਸੇਵਾ ਮੰਗੀ ਸੀ ਤੇ ਨਾ ਇਹਨਾਂ ਨੇ ਮੈਨੂੰ ਮੋੜਿਆ ਹੀ ਆ ਵੀ ਜਿੰਨੀ ਸੇਵਾ ਮੈਂ ਕਹਿਣੀ ਓਨਾ ਇਹਨਾਂ ਨੇ ਦੇ ਦੇਣੀ ਆ। ਜਿੱਥੇ ਵੀ ਲੋੜ ਪੈਣੀ ਉੱਥੇ ਇਹਨਾਂ ਨੇ ਸੇਵਾ ਜਿਹੜੀ ਆ ਮੈਨੂੰ ਦੇ ਦੇਣੀ ਆ। ਤੇ ਹੁਣ ਵੀ ਡਿਊਟੀ ਮੇਰੀ ਜਿਹੜੀ ਆ ਨੰਗਲ Gurdwara Sahib ਵਿਖੇ ਚੱਲ ਰਹੀ ਆ, ਉਹ ਵੀ ਗੁਰੂ ਪਿਆਰੇ ਬੜੀ ਖਿੱਚ ਕਰਦੇ ਆ। ਤੇ ਹੁਣ ਇੱਥੇ ਨਗਰ ਦਾ ਕਰਕੇ ਜਿਹੜਾ ਵਾ, ਨਗਰ ਦੇ ਵਿੱਚ ਕਰਕੇ ਰਹਿਣ ਦਾ ਕਰਕੇ ਇਹ ਗੁਰਮੁਖਾਂ ਪਿਆਰਿਆਂ ਨੇ ਮੈਨੂੰ ਸੇਵਾ ਜਿਹੜੀ ਦਿੱਤੀ ਦੁਬਾਰਾ।
ਇਹ ਪਿੰਡ ਦੇ ਲੋਕਾਂ ਨੇ ਤੁਹਾਨੂੰ ਪ੍ਰੇਮ ਦੇ ਨਾਲ ਹੀ ਇੱਥੇ ਦੁਬਾਰਾ ਸੇਵਾ ਸੌਂਪੀ ਹੈ ਜਾਂ ਤੁਹਾਡਾ ਆਪਣਾ ਮਨ ਸੀਗਾ ਜੀ?
ਨਹੀਂ ਜੀ, ਪ੍ਰੇਮ ਦੇ ਨਾਲ ਹੀ ਇਹਨਾਂ ਨੇ ਸੌਂਪੀ ਆ। ਅਸੀਂ ਤਾਂ ਉਹਦਾ ਮੱਥਾ ਟੇਕਣਾ ਸੀ ਵੀ ਬਾਬਾ ਲੱਖਾ ਸਿੰਘ ਜਿਹੜੇ ਸੀ ਨਾ, ਉਹ ਆਪਾਂ ਇਕੱਠੇ ਇੱਥੇ ਸੇਵਾ ਕਰਦੇ ਰਹੇ ਹਾਂ। ਉਹ ਨਾਲ ਕਮੇਟੀ ਦੇ ਵਿੱਚ ਹੁੰਦੇ ਸੀ, ਜਿਹੜਾ ਪ੍ਰਧਾਨ ਕਰਦੇ ਆ ਉਹਦਾ ਕੰਮ ਕਰਦੇ ਸੀ, ਤੇ ਉਹਦੇ ਪਿਆਰ ਦੇ ਨਾਲ ਹੀ ਆਪਾਂ ਇੱਥੇ ਆਏ ਹਾਂ। ਇੱਥੇ ਮੱਥਾ ਟੇਕਣ ਵਾਸਤੇ ਆਏ ਹਾਂ, ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਬਾਬਾ ਲੱਖਾ ਸਿੰਘ ਜੀ ਨੂੰ। ਤੇ ਇਹਨਾਂ ਨੇ ਗਰਸ ਕੇ ਜਿਹੜਾ ਵਾ ਮਹਾਰਾਜ ਦੀ ਗੁਰੂ ਹਜ਼ੂਰੀ ਵਿੱਚ ਸਰੋਪੇ ਪਾਏ ਆ।
ਤਾਂ ਬਿਲਕੁਲ ਇੱਥੇ ਗਿਆਨੀ ਬਲਬੀਰ ਸਿੰਘ ਜੀ ਜਿਹੜੇ ਗੁਰਦੁਆਰਾ ਗੁਰੂਆਣਾ ਸਾਹਿਬ ਵਿਖੇ ਹੈੱਡ ਗ੍ਰੰਥੀ ਨੇ, ਉਹ ਵੀ ਇੱਥੇ ਮੌਜੂਦ ਹੈਗੇ ਨੇ। ਇਹ ਭਾਈ ਸਾਹਿਬ, ਕਿਵੇਂ ਵੇਖਦੇ ਹੋ ਅੱਜ ਪਿੰਡ ਦੇ Gurdwara Sahib ਵਿਖੇ ਜਿਹੜੀ ਇਹਨਾਂ ਨੂੰ ਸੇਵਾ ਸੌਂਪੀ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਤਾਂ ਇਹਨਾਂ ਕੀ
Gurbani ਦਾ ਫਰਮਾਨ ਆ, ਸੇਵਕ ਕੋ ਸੇਵਾ ਬਨਿਆਈ, ਹੁਕਮ ਬੂਝ ਪਰਮ ਪਦ ਪਾਈ।
ਆਉਂਦਾ ਨਹੀਂ ਵਿੱਚ। ਉਹਦੇ ਮੂੰਹ ਤੇ ਮਾਰ।
ਸੇਵਕ ਸੇਵ ਕਰੈ ਸਭ ਤੇਰੀ, ਜਿਨ ਸਬਦੈ ਸਾਧ ਆਇਆ। ਇਹ ਗੁਰੂ ਘਰ ਦੀ ਸੇਵਾ ਗੁਰੂ ਘਰ ਦੇ ਵਜ਼ੀਰਾਂ ਨੂੰ ਸ਼ੋਭਾ ਪਾਉਂਦੀ ਹੈ। ਇਹ ਜਿਹੜੀ ਮਹਾਨ ਪਦਵੀ ਆ, ਇਹ ਗੱਦੀ ਆ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੀ। ਇਹ ਜਿਹਦੇ ਭਾਗਾਂ ਵਿੱਚ ਜਾ ਕੇ ਮਸਤਕ ਭਾਗ ਸੋ ਸੇਵਾ ਲਾਇਆ, ਜਿਹਦੇ ਭਾਗਾਂ ਵਿੱਚ ਲਿਖੀ ਹੋਈ ਉਹਨਾਂ ਨੂੰ ਮਿਲਦੀ ਆ, ਤਖਤ ਬਹਿ ਤਖਤੇ ਕੀ ਲਾਇਕ। ਸੋ ਸਾਰੇ ਨਗਰ ਨੇ ਬਹੁਤ ਪਿਆਰ ਦਾ ਸਬੂਤ ਦਿੱਤਾ, ਬਾਬਾ ਜੀ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ। ਮੈਨੂੰ ਤੇ ਖੁਸ਼ੀ ਆ, ਸਾਰੇ ਸਾਰੇ ਨਗਰ ਨੇ ਸਹਿਯੋਗ ਦੇ ਨਾਲ ਕੋਈ ਅੰਤ ਨਹੀਂ। ਅਸੀਂ ਬਾਬਾ ਜੀ ਨੂੰ ਇਹੀ ਗੁਜ਼ਾਰਿਸ਼ ਕਰਾਂਗੇ ਕਿ ਆਉਣ ਵਾਲਾ ਸਮਾਂ ਵੀ ਸੁਹਾਵਣਾ ਹੋਵੇ, ਸਾਰੇ ਨਗਰ ਨੂੰ ਨਾਲ ਲੈ ਕੇ ਚੱਲਣ, ਕਿਉਂਕਿ ਨਗਰ ਦੇ ਵਿੱਚ ਇੱਥੇ ਮਹਾਂਪੁਰਸ਼ਾਂ ਨੇ ਚਰਨ ਪਾਏ ਆ। ਅਮਰ ਸ਼ਹੀਦ ਬਾਬਾ ਮੋਹਰ ਸਿੰਘ ਜੀ ਦਾ ਇਹ ਨਗਰ ਆ। ਉਹਨਾਂ ਨੇ ਪਰਿਵਾਰ ਗੁਰੂ ਘਰ ਦੀ ਆਨ ਸ਼ਾਨ ਦੇ ਬਦਲੇ ਸ਼ਹਾਦਤ ਦਿੱਤੀ ਆ। ਪਰ ਆਉਣ ਵਾਲਾ ਸਮਾਂ ਵੀ ਤੇ ਜਿਹੜੇ ਸਮੇਂ ਵਿੱਚੋਂ ਆਪਾਂ ਗੁਜ਼ਰ ਰਹੇ ਆ, ਇਹ ਵੀ ਮਾਲਕ ਦੇ ਚਰਨਾਂ ਨਾਲ ਚੰਗਾ ਹੀ ਆ। ਮਾਲਕ ਕਿਰਪਾ ਕਰਨ, ਸਾਰੇ ਨਗਰ ਨੂੰ ਸਹਿਯੋਗ ਬਣਾਈ ਰੱਖਣ, ਜੋੜ ਕੇ ਰੱਖਣ। ਆਪ ਜੀਆਂ ਦਾ ਵੀ ਧੰਨਵਾਦ ਆ ਜਿਹੜੇ ਕਵਰ ਕਰ ਰਹੇ ਆ, ਆਪਣੀ ਡਿਊਟੀ ਨਿਭਾ ਰਹੇ ਆ। ਇਹ ਸਾਡਾ ਮੈਸੇਜ ਸਰਪੰਚ ਸਾਹਿਬ ਬਾਬਾ ਜੀ ਦਾ ਦਾਸ ਵੱਲੋਂ ਮੈਸੇਜ ਆ, ਦੁਨੀਆ ਭਰ 'ਚ ਜਾਣਾ। ਜੋ ਸਰਪੰਚ ਸਾਹਿਬ ਨੇ ਵਿਚਾਰ ਕੀਤੀ ਆ ਕਿ ਗ੍ਰੰਥੀ ਸਿੰਘਾਂ ਨੂੰ ਜੋ ਮਾਣ ਚਾਹੀਦਾ ਉਹ ਮਿਲਦਾ ਨਹੀਂ। ਦਿਹਾੜੀ ਕਰੇ 700-800 ਰੁਪਈਏ ਦਿਹਾੜੀ ਆ ਗਈ। ਇੱਕ ਗ੍ਰੰਥੀ ਸਿੰਘ ਦੀ ਤਨਖਾਹ ਵੇਖ ਲਓ, ਕਿਤੇ ਗੁਰੂ ਘਰ ਦੇ ਵਿੱਚ ਕੋਈ ਦੇ ਕੇ ਖੁਸ਼ ਨਹੀਂ ਹੈ, 250 ਰੁਪਈਆ ਜਾਂ 300 ਰੁਪਈਆ, ਕਿਉਂਕਿ ਇਹ ਕੋਈ ਤਨਖਾਹ ਨਹੀਂ ਗੀ। ਗੁਰੂ ਦੀ ਆਪਾਂ ਵਜ਼ੀਰ ਦੀ ਸੇਵਾ ਕਰ ਹੀ ਨਹੀਂ ਸਕਦੇ। ਇਹ ਤੇ ਭਾਵਨਾ ਦੀ ਆ ਕਿ ਕੋਈ ਗੁਰੂ ਪਾਤਸ਼ਾਹ ਦੇ ਭਰੋਸਾ ਰੱਖਣਾ। ਸਾਰਾ ਪਿੰਡ ਸੁੱਤਾ ਹੋਣਾ, ਉਹਨੇ ਕੱਲੇ ਕੱਲੇ ਪਰਿਵਾਰ ਦੀ ਅਰਦਾਸ ਕਰਨੀ, ਸੁੱਖ ਮੰਗਣੀ। ਆਪਾਂ ਵੀ ਰਲ ਕੇ ਬਾਬਾ ਜੀ ਦਾ ਸਾਥ ਦੇਵਾਂਗੇ। ਆਉਣ ਵਾਲਾ ਭਵਿੱਖ ਜਿਹੜਾ ਸਾਡੇ ਨਗਰ ਦਾ, ਮੈਨੂੰ ਆਸ ਆ ਕਿ ਸਾਰਿਆਂ ਵੀਰਾਂ ਵੱਲੋਂ ਚੜ੍ਹਦੀ ਕਲਾ ਦਾ ਹੋਊਗਾ। ਗੁਰੂ ਦੇ ਭਰੋਸੇ ਤੇ ਆਪਾਂ ਇਹਨਾਂ ਦਾ ਸਾਥ ਦੇਵਾਂਗੇ, ਨਾਲ ਲੈ ਕੇ ਚੱਲਾਂਗੇ। ਬਹੁਤ ਬਹੁਤ ਨਗਰ ਦਾ ਧੰਨਵਾਦ।
ਤਾਂ ਬਿਲਕੁਲ ਇਹ ਸਨ ਗਿਆਨੀ ਬਲਬੀਰ ਸਿੰਘ ਜੀ। ਔਰ ਅੱਜ ਇੱਥੇ ਬਾਬਾ ਗੁਰਦੀਪ ਸਿੰਘ ਜੀ ਜਿਹੜੇ ਨੇ ਉਹ 18 ਸਾਲ ਪਹਿਲਾਂ ਇਸ Gurdwara Sahib ਦੀ, ਇਸ ਨਗਰ ਦੀ ਜਿਹੜੀ ਆ ਉਹ Gurdwara Sahib ਦੇ ਮੁੱਖ ਗ੍ਰੰਥੀ ਵਜੋਂ ਸੇਵਾਵਾਂ ਨਿਭਾ ਕੇ ਗਏ ਸਨ। ਔਰ ਇਹ ਪੂਰੇ ਨਗਰ ਨੇ ਜਿਹੜਾ ਹੈ Gurdwara Sahib ਦੀ ਪ੍ਰਬੰਧਕ ਕਮੇਟੀ ਦੇ ਵੱਲੋਂ ਉਹਨਾਂ ਨੂੰ ਪਿਆਰ ਦੇ ਸਤਿਕਾਰ ਦੇ ਨਾਲ ਅੱਜ 18 ਸਾਲ ਬਾਅਦ ਦੁਬਾਰਾ ਜਿਹੜੀ ਉਹ ਸੇਵਾ ਸੌਂਪੀ ਗਈ ਹੈ, ਤਾਂ ਇਹ ਜਿਹੜਾ ਆਪਣਾ ਉਹ ਦੇਣਾ ਚਾਹੀਦਾ ਹੈ। Jagbani ਔਰ Darshan TV ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, ਅੰਮ੍ਰਿਤਸਰ।